ਓਏ ਸਾਰਾ।
ਜਾਇਓ ਅੱਗੇ,
ਸਾਰਿਆਂ ਦੇ ਬਣਾ ਲਾ ਯਾਰ ਪੂਰਾ ਵਲੋਗ।
ਜਾਇਓ ਅੱਗੇ ਜਾਇਓ ਜੀ। ਚੱਪਲਾਂ ਪਈਆਂ, ਲੰਘ ਜਾਓ ਅੰਦਰ।
ਕਿਵੇਂ?
ਮੈਂ ਕਿਹਾ ਚੱਪਲਾਂ ਪਈਆਂ, ਚੱਲ ਜਾਓ ਅੰਦਰ। ਹੁਣ ਕਹੀ ਜਰਾ ਜੀ, ਉਹ ਲੱਗਾ ਆਪਣਾ ਟੈਂਟ ਪਾਇਆ camping ਕਰਨ। ਇਹ ਹੈਗਾ ਸਤਲੁਜ ਦਰਿਆ, ਜਿਹੜਾ ਤੁਸੀਂ ਮਾਹੌਲ ਦੇਖਿਆ ਜੀ ਅੱਜ ਤੋਂ ਕੁਝ ਟਾਈਮ ਪਹਿਲਾਂ, ਇਹ ਬਹੁਤ ਹੀ ਭਿਆਨਕ ਰੂਪ ਲੈ ਚੁੱਕਿਆ ਸੀਗਾ ਤੇ ਅੱਜ ਇਹਦੀ ਆਹ ਕੰਡੀਸ਼ਨ ਆ। ਕਰੋ ਚੈੱਕ।
ਬਰਾਬਰ ਜਿਹਾ ਹੋਵੇ ਕੰਮ। ਨਹੀਂ ਆ
ਇਹਦਾ ਕੀ ਚੁੱਲ੍ਹਾ ਬਣਾ ਰਹੇ ਹੋ?
ਚੁੱਲ੍ਹਾ ਬਣਾ ਰਹੇ ਆ।
ਇਹਨੂੰ ਬੈਕ ਨਾ ਕਰੋ।
ਇਹਨੂੰ ਕਿਤੇ ਥੱਲੇ ਮਿੱਟੀ ਪੱਟਣੀ ਥੋੜੀ ਜਿਹੀ ਜਾਂ ਆਹ ਚੱਕੋ ਫਿਰ।
ਨਾ ਨਾ, ਐ ਕਰੋ ਨਾ, ਇਹਨੂੰ ਵੀ ਵਿਛਾ ਦਿਓ।
ਹਾਂ, ਇਹਨੂੰ ਵੀ ਛੱਡ ਦਿੰਦੇ ਆ ਵੀ ਠੀਕ ਆ, ਪਰ ਆ ਪਿੱਛੇ ਵਾਲਾ ਉੱਚਾ ਹੋ ਗਿਆ ਨਾ ਕੰਮ।
ਇਹ ਹੋ ਗਿਆ ਬਰਾਬਰ ਜਿਹਾ ਕੰਮ। ਨਾ ਨਾ, ਇਹ ਵੀ ਕਰ ਦਿੰਨੇ ਹੱਲ। ਆਹ ਫੜਾ ਯਾਰ ਗਗਨ, ਆਹੋ ਆਹ ਫੜਾ। ਇਹ ਆਪਾਂ ਟੇਪਰ ਜੀ ਕਰ ਦਿੰਨੇ ਇੱਥੇ, ਆਪਣਾ ਉਹ ਹੋ ਜਾਊਗਾ ਇੱਥੇ, ਇੱਥੇ ਆ ਜਾਊਗਾ ਨਾ,
ਨਹੀਂ ਬਣਨੀ ਨਹੀਂ ਗੱਲ, ਲੱਕੜ ਨਹੀਂ ਆਣੀ ਥੱਲੇ।
ਬਣ ਜਾਣੀ ਆ।
ਹਾਂ, ਇੱਦਾਂ ਲੱਕੜ, ਇੱਕ ਮਿੰਟ,
ਐ ਠੀਕ ਹੈ,
ਉੱਚਾ ਇਹ ਨੀਵਾਂ ਹੋ ਗਿਆ ਵੀਰੇ। ਰਮਨ, ਇੱਦਾਂ ਦਾ ਇੱਕ ਹੋਰ ਚੱਕ।
ਆਹੀ ਲਾ ਦੋ।
ਨਹੀਂ ਲੱਗਣਾ ਵੀਰੇ, ਆਹ ਸਿੱਧਾ ਆ ਯਾਰ। ਆਹ ਚੀਜ਼ ਤਾਂ ਬਹੁਤ ਘੈਂਟ ਆ ਯਾਰ,
ਕਟਾਈ ਜਾਣਾ ਅੰਦਰ
ਇਹ ਚੀਜ਼ ਖੜਨੀ ਨਹੀਂ।
ਉਹ ਲੈ ਆਇਆ ਪਰ ਉੱਚਾ ਜ਼ਿਆਦਾ,
ਰੱਖੋ ਵੀਰੇ ਇੱਧਰ ਨੂੰ।
ਉਹ ਬਹੁਤ ਵੱਡਾ ਹੈ,
ਛੋਟ ਲਈ ਜੀ ਉਹਦਾ। ਹਾਂ, ਇਹ ਜ਼ਿਆਦਾ ਵੱਡਾ ਯਾਰ, ਮਿੱਟੀ ਮਿੱਟੀ ਪੱਟਣੀ ਪਏਗੀ।
ਜ਼ਿਆਦਾ ਵੱਡਾ ਹੈ। ਮਿੱਟੀ ਵੀ ਘੱਟੋ ਘੱਟ ਇੰਨੀ ਟੋਇਆ ਮਾਰਨਾ ਪੈਣਾ ਆਪਾਂ ਨੂੰ।
ਨਹੀਂ ਯਾਰ ਰਮਨ, ਐਡਾ ਤਾਂ ਚਾਹੀਦਾ ਯਾਰ ਛੋਟ। ਚਲੋ ਵੀਰੇ,
ਕੀ ਹੋਇਆ?
ਪੱਥਰ ਲੱਭ ਰਹੇ ਆ, ਪੱਥਰ ਲੱਭਿਆ ਨਹੀਂ, ਹੁਣ ਇੱਟ ਲੱਭ ਗਈ ਏ, ਇੱਟ ਲਾਉਂਦੇ ਆ ਇੱਟ ਉਹਦੀ ਜਗ੍ਹਾ।
ਅੱਛਾ।
ਆਹ ਲਓ ਜੀ, ਇੱਟ ਲੱਭ ਗਈ ਆਪਾਂ ਨੂੰ।
ਆਹ ਬਣ ਗਈ ਨਾ ਗੱਲ ਹੁਣ।
ਹਾਂ, ਹੁਣ ਪੂਰਾ ਬਰਾਬਰ ਬਣਿਆ ਕੰਮ,
ਆਹ ਬਹਿਣ ਨੂੰ ਹੋ ਗਿਆ।
ਬਸ ਠੀਕ ਹੈ,
ਲੈ ਬਈ, ਬਾਬੇ ਨੇ ਕਰਤੀ ਕਮਾਲ।
ਸਹੀ ਗੱਲ ਆ।
ਹਾਂ, ਐ ਠੀਕ ਹੈ।
ਹੁਣ ਹੋ ਗਈ ਗੱਲਬਾਤ ਓਕੇ। ਇਹਦੇ ਬਾਹਰ ਲਾ ਚਾਹੀਦਾ ਆਪਾਂ ਨੂੰ ਲੱਕੜਾਂ।
ਲੱਕੜਾਂ ਵਾਧੂ ਨੇ, ਲੱਕੜਾਂ ਜਿੰਨੀਆਂ ਮਰਜ਼ੀ।
ਹੁਣ ਆਪਾਂ ਨੂੰ ਚਾਹੀਏ ਲੱਕੜਾਂ।
ਆਪਾਂ ਹੈਗੇ ਆ ਜੰਗਲ 'ਚ, ਜੰਗਲਾਂ 'ਚ ਵਿੱਚ ਲੱਕੜਾਂ ਦੀ ਇੱਥੇ ਕਮੀ ਕੋਈ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ।
ਚੁੱਲ੍ਹਾ ਆਪਣਾ ਬਣ ਗਿਆ।
ਸੋ ਆਪਾਂ ਹੁਣ ਬਾਲਣਾ 2 ਮਿੰਟਾਂ 'ਚ ਇਕੱਠਾ ਕਰ ਦੇਣਾ।
ਨਦੀ ਦੇ ਪਰਲੀ ਸਾਈਡ ਵੀ ਜੰਗਲ ਹੈ ਤੇ ਨਦੀ ਦੇ ਉਰਲੀ ਸਾਈਡ ਵੀ ਜੰਗਲ ਹੈ।
ਉਹ ਵੀ ਦਿਖਾ ਉੱਧਰ, ਉਹ ਰਸਤਾ ਜਾਂਦਾ ਰਾਹੋਂ ਨਵਾਂ ਸ਼ਹਿਰ ਨੂੰ ਸਾਰਾ ਜੋੜਦਾ ਜੀ ਲੁਧਿਆਣੇ ਤੋਂ।
ਇਹ ਸਾਰਾ ਨਵਾਂ ਸ਼ਹਿਰ ਦੁਆਬਾ ਏਰੀਆ ਸਾਰਾ ਟੱਚ ਕਰਦਾ ਜੀ।
ਹੁਣ ਲੈ ਕੇ ਨੇ ਆਪਾਂ ਲੱਕੜਾਂ ਵੀਰੇ।
ਲੱਕੜਾਂ ਕਰੋ ਇਕੱਠੀਆਂ ਜੀ।
ਚਲੋ ਚਲੀਏ ਲੱਕੜਾਂ ਲੈਣ।
ਆ ਜਾਓ ਜੀ, ਲੱਕੜਾਂ ਤੁਹਾਨੂੰ ਦੱਸਦੇ ਕਿਵੇਂ ਇਕੱਠੀਆਂ ਕਰੀ ਦੀਆਂ ਨੇ। ਇੱਦਾਂ ਵੀ 5 ਮਿੰਟਾਂ 'ਚ ਇਕੱਠਾ ਕਰ ਸਕਦਾ ਬੰਦਾ,
ਬੰਦਾ ਕਰਨਾ ਹੋਣਾ ਚਾਹੀਦਾ ਬਸ।
ਬੰਦਾ ਕਰਨ ਵਾਲਾ ਚਾਹੀਦਾ ਜੀ। ਬਾਲਣ ਛੱਡੋ, ਆਪਾਂ ਤਾਂ ਟੈਂਟ ਲਾ ਦਈਏ ਬਾਲਣ ਦਾ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ। ਆਪਾਂ ਨੂੰ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈ ਰਹੀ ਵੀ ਜਾਂ ਕੋਈ ਜ਼ਿਆਦਾ ਕੋਈ ਕੁਲਹਾੜੀ ਨਾਲ ਵੱਢਣੀ ਆ ਜਾਂ ਕੁਛ। ਕੁਦਰਤੀ ਚੀਜ਼ਾਂ ਦੇਖ ਲਓ, ਐਦਾਂ ਹੀ ਨੇ, ਆਪਣੇ ਆਪ ਹੀ ਕੋਲ ਹੁੰਦੀਆਂ ਨੇ।
ਆਹ ਦੇਖੋ ਜੀ, ਇਹ ਲਿਆਂਦੀ ਮੈਂ ਜੜ ਪੱਟ ਕੇ,
ਇਹ ਹੈਗੀਆਂ ਕੁਦਰਤੀ ਚੀਜ਼ਾਂ, ਆਪਣੇ ਆਪ ਹੀ ਕੋਲ ਆਉਂਦੀਆਂ ਨੇ ਮਨੁੱਖ ਦੇ।
ਆਹ ਲਿਆਂਦੀ ਜੜ ਪੱਟ ਕੇ। ਇਹ ਦੇਖੋ ਲੱਗੂ ਅੱਗੇ ਇਹਨੂੰ। ਚਲੋ ਕਰਦੇ ਚੈੱਕ। ਆਹ ਲਓ ਜੀ,
ਇੱਥੇ ਵੱਢਣ ਲੱਗੂ
ਬਾਲਣ ਨਹੀਂ ਵੀਰੇ, ਆਹ ਢਾਈ ਤਾਂ ਲੱਕੜ ਇੰਨਾ।
ਫਿਰ ਆਹ ਚੱਕ ਲਓ, ਆਹ ਬਲ ਜਾਣਾ ਸੁੱਕਾ ਪਿਆ,
ਇਹ ਛੇਤੀ ਲੱਗ ਜਾਣੀ ਨਾ ਅੱਗੇ ਨੂੰ। ਆਪਾਂ ਨੂੰ ਛੇਤੀ ਨਹੀਂ ਚਾਹੀਦਾ ਕਿਉਂਕਿ ਇਹ ਛੇਤੀ ਖਤਮ ਹੋ ਜਾਣੀ ਆ।
ਲੰਬਾ ਟਾਈਮ ਚੱਲੇ ਜਿਹੜਾ।
ਹਾਂ, ਕਿਉਂਕਿ ਜ਼ਿਆਦਾ ਕੁ ਬਣਾਉਣਾ, ਪਕੌੜੇ ਬਣਾਉਣੇ ਆ ਆਪਾਂ।
ਬਾਲਣ ਦਾ ਕੁਛ ਵੀ ਨਹੀਂ ਇਕੱਠਾ ਹੋਇਆ ਜੇ, ਆਪਾਂ ਅੱਗੋਂ ਲਿਆਉਂਦੇ ਹਾਂ ਇਕੱਠਾ ਕਰਕੇ। ਆ ਜਾਓ ਵੀ ਮਿੱਤਰੋ ਇੱਧਰ ਨੂੰ ਅੱਗੇ ਨੂੰ ਜਰਾ ਉੱਤੇ ਚੜ੍ਹ ਕੇ।
ਆ ਜਾਓ।
ਇਹ ਆਹ ਦੇਖੋ ਟਾਹਣੀਆਂ ਤੋੜ ਲੈਂਦੇ ਆ ਆਪਣੇ।
ਕਿਹੜੀ? ਹਾਂ ਹਾਂ ਹਾਂ, ਟਾਹਣੀ ਤੇ ਵੀ ਯਾਰ
ਆ ਜਾਓ ਵੀ ਮਿੱਤਰੋ, ਥੋੜਾ ਬਚਾ ਕੇ ਜਾਣਾ ਪੈਣਾ।
ਕਹਿਣਾ ਪੈਣਾ। ਪੀ ਲਈਏ। ਹੂੰ ਕੋਈ ਪਾਣੀ ਨੂੰ ਦੂਸ਼ਿਤ ਕਰਦੇ ਆ।
ਨਹੀਂ ਨਹੀਂ ਮਿੱਤਰੋ, ਇਹ ਦਰਿਆ ਦੀ ਖਾਸ ਗੱਲ ਇਹ ਵੀ ਹੈ, ਇਹ ਪੈਂਦਾ ਲੁਧਿਆਣੇ ਤੇ ਆਪਣਾ ਸੈਂਟਰ ਦੇ ਵਿਚਕਾਰ। ਇੱਥੇ ਕੁਝ ਲੋਕ ਜਿੱਦਾਂ ਆਪਣੀ ਸ਼ਰਧਾ ਅਨੁਸਾਰ ਕੋਈ ਦਲੀਆ ਚੜਾ ਕੇ ਜਾਂਦਾ ਵਾ, ਕੋਈ ਦਰਿਆ ਤੇ ਜਿਵੇਂ ਕੋਈ ਆਰਤੀ ਹੋ ਗਈ, ਕੋਈ ਪੰਡਤਾਂ ਨੇ ਉਪਾਅ ਦੱਸਤਾ, ਕੁਝ ਦੱਸਤਾ, ਜਿਵੇਂ ਹਨਾ ਆਪਣੀ ਆਪਣੀ ਸ਼ਰਧਾ ਅਨੁਸਾਰ ਕੋਈ ਦਲੀਆ ਚੜਾਉਂਦਾ, ਖਵਾਜੇ ਨੂੰ ਮੰਨਦੇ ਨੇ ਜਿਵੇਂ ਹਨਾ, ਪੁਰਾਣੀ ਆਪਣੀਆਂ ਰੀਤਾਂ ਚੱਲਦੀਆਂ ਪਈਆਂ ਨੇ, ਪੁਰਾਣੇ ਬਜ਼ੁਰਗ ਜਿਵੇਂ ਆਪਣੇ ਮੰਨਦੇ ਆ ਰਹੇ ਨੇ ਸ਼ੁਰੂ ਤੋਂ। ਤੇ ਇਹ ਚੀਜ਼ ਵੀ ਦੇਖਣ ਨੂੰ ਮਿਲਦੀ ਹੈ। ਜਿਵੇਂ ਚਲੋ ਕੋਈ ਹਿੱਸਾ ਇੱਦਾਂ ਦਾ ਹੁੰਦਾ ਇੱਥੇ ਰਸ਼ ਘੱਟ ਹੈ, ਥੋੜ੍ਹਾ ਅੱਗੇ ਚੱਲ ਜਾਓ, ਸ਼ਹਿਰ ਲਾਗੇ ਚੱਲ ਜਾਓ, ਪਿੰਡਾਂ ਜਿਹੜੇ ਸ਼ਹਿਰ ਦੇ ਲਾਗੇ ਨੇ ਉੱਥੇ ਰਸ਼ ਵੱਧ ਮਿਲੇਗਾ। ਤੇ ਜਿਵੇਂ ਛੱਟ ਪੂਜਾ ਆਪਣੇ ਆਉਂਦੀ ਆ ਹਨਾ ਪ੍ਰਵਾਸੀਆਂ ਦੀ, ਤੇ ਉਹ ਜਿੱਦਾਂ ਲਾਡੋਵਾਲ ਟੋਲ ਪਲਾਜ਼ਾ ਹੋ ਗਿਆ, ਉੱਥੇ ਬਹੁਤ ਰਸ਼ ਹੁੰਦਾ। ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਹੈ। ਬਾਕੀ ਤੁਸੀਂ ਆਨੰਦ ਲਓ ਵਲੋਗ ਦਾ, ਤੁਹਾਨੂੰ ਹੋਰ ਅੱਗੇ ਬਹੁਤ ਚੀਜ਼ਾਂ ਦਿਖਾਵਾਂਗੇ ਆਪਾਂ, ਬਣੇ ਰਹੋ ਬਸ।
ਪਿਆਜ਼ ਵੀ ਲਿਆਉਣਾ ਨਾ ਵੀਰੇ, ਚੱਲ ਬਣਾ ਆਲੂ ਤੇ ਪਿਆਜ਼ ਲਿਆਈਏ, ਕਿੱਥੇ ਨੇੜੇ ਨਹੀਂ, ਇੱਥੋਂ ਨੇੜੇ ਤੋਂ ਲੈ ਜਾਂਦੇ ਮਾਰਕੀਟ ਸ਼ਹਿਰ।
ਮੰਮੀ ਦਾ ਫੋਨ ਆ ਗਿਆ। ਹੈਲੋ, ਮੈਂ ਮਨਜੋਤ ਨਾਲ ਆਇਆ ਸੀ ਮਾੜਾ ਜਿਹਾ ਇੱਥੇ ਕੈਂਪ ਜਿਹਾ ਲਾਇਆ ਸੀ, ਕੈਂਪ ਜਿਹਾ। ਹਾਂਜੀ, ਦੱਸੋ ਕੀ ਹੋਇਆ? ਨਾ ਇੱਥੇ ਹੀ ਸੀਗਾ। ਉਹ ਆਪਾਂ ਨਹੀਂ ਬਣਾਉਂਦੇ। ਕਿੰਨੇ ਕੁ ਕੱਟਾਂ ਆਲੂ ਯਾਰ?
ਆਲੂ ਆਪਾਂ ਵੀਰੇ ਸਾਰੇ ਕੱਟਣੇ, ਇਹਦੀ ਫਰਾਈਜ਼ ਬਣਾਉਣੀਆਂ ਨੇ। ਪਹਿਲੇ ਫਿਲਹਾਲ ਆਪਾਂ ਹੁਣ ਆਹ ਨਹੀਂ ਚਾਹੀਦੇ ਆਪਾਂ ਨੂੰ ਆਲੂ ਹਜੇ। ਕੜਛੀ
ਕੰਮ ਤੁਸੀਂ ਖਰਾਬ ਜਿਹਾ ਕਰ ਦਿੰਦੇ ਵਿੱਚ
ਹਾਂ ਉਹਦੇ ਕਰ ਦਿੰਦੇ ਸੀ ਵੀਰੇ, ਮੈਂ ਵੀ ਚੌਂਕੜੀ ਮਾਰ ਕੇ ਬਹਿੰਦਾ ਯਾਰ ਨਾਲ।
ਹੈਂ। ਉਹ ਮੈਂ ਕਿਹਾ ਫਿਰ ਧੂੰਆਂ ਦਾ ਜਾਏਗਾ।
ਮੈਂ ਵੀ ਨਹੀਂ ਤੂੰ ਇੱਧਰ ਹੀ ਜਾਣਾ, ਹਵਾ ਇੱਧਰ ਦੀ ਹੈ ਨਾ,
ਵਾਕਈ ਆ ਦੇਖ ਯਾਰ, ਘਰ ਦੇ ਕੱਢੇ ਜਿਹੜੇ ਪੀਸ ਨੇ ਨਾ, ਆਹ ਕਿੱਡੇ ਘੈਂਟ ਨੇ ਯਾਰ। ਅੱਖਾਂ ਨੂੰ ਨਹੀਂ ਪੈਂਦੇ ਇੰਨੇ ਪਤਾ। ਲਸਣ ਵਾਲੇ ਪਿਆਜ਼ ਨੇ ਯਾਰ।
ਘੁਮਾ ਦੇ। ਨਹੀਂ ਨਹੀਂ, ਇਹਨੂੰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਚਲੋ ਘੁਮਾ ਦੇ, ਘੁਮਾ ਦੇ।
ਵੀਰੇ ਬਹੁਤ ਨੇ ਯਾਰ ਪਿਆਜ਼ ਮੇਰੇ ਹਿਸਾਬ ਨਾਲ। ਹੈਂ ਵੀਰੇ, ਪਿਆਜ਼ ਬਹੁਤ ਨੇ ਯਾਰ।
ਹੈਂ, ਬਹੁਤ ਆ, ਬਹੁਤ ਆ, ਬਹੁਤ ਆ ਵੀਰੇ।
ਤੇ ਮੈਂ ਆਲੂ ਕੱਟ ਦਿੰਦਾ ਹੁਣ।
ਇਹ ਨਾ।
ਹੁਣ ਸ਼ੱਕ ਹੀ ਸਾਨੂੰ ਪੁੱਛਣ ਲੱਗ ਜੇ ਭਾਈ ਤੜਕਾ ਕਿਵੇਂ ਲਾਉਣਾ, ਫਿਰ ਕੀ ਕਰਾਂਗੇ? ਅਸੀਂ ਤਾਂ ਰਹਿ ਗਏ ਨਾ ਫਿਰ।
ਹਾਂਜੀ ਮਿੱਤਰੋ, ਆਹ ਆਪਾਂ ਲਾ ਲਈ ਆ ਕੜਾਈ ਤੇ 5-7 ਪਿਆਜ਼ ਲਏ ਨੇ ਭੁੰਨ ਜੀ, ਠੀਕ ਹੈ। ਹੁਣ ਆਪਣੀ ਤਿਆਰੀ ਹੈਗੀ ਆ ਮੈਗੀ ਦੀ। ਆ ਬਾਈ ਹੁਣੀ ਬਣਾ ਰਹੇ ਨੇ, ਠੀਕ ਹੈ। ਇਹ ਆਪਣੇ ਮੁੱਖ ਸੇਵਾਦਾਰ ਨੇ ਤੇ ਪੂਰੇ ਇੰਤਜ਼ਾਮ ਦੇ ਪ੍ਰਬੰਧਕ ਦੇ ਮੇਨ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਨੇ ਨਾ ਵੀ, ਉਹ ਹਿਸਾਬ ਲਾ ਲਓ, ਠੀਕ ਹੈ। ਇੱਕ ਆਪਣਾ ਛੋਟਾ ਮਿੱਤਰ ਬੈਠਾ ਵਾ, ਇੱਕ ਆਹ ਆਪਣਾ ਭਾਈ ਬੈਠਾ ਵਾ, ਠੀਕ ਹੈ।
ਉਹੀ ਤਾਂ
ਬਾਕੀ ਆਹ ਤੁਸੀਂ ਟੈਂਟ ਦੇਖ ਹੀ ਲਿਆ ਵਾ, ਠੀਕ ਹੈ। ਮੱਸਾ ਮੱਸਾ ਧੂੰਆਂ ਚੱਲਦਾ ਪਿਆ। ਹੁਣ ਆਪਾਂ ਤੜਕਾ ਲਾ ਲੈਣਾ ਵਾ।
ਕਾਲੀ
ਤੜਕਾ ਲਾਉਣ ਤੋਂ ਬਾਅਦ ਫਿਰ ਜਿੱਦਾਂ ਹੀ ਮੈਗੀ ਤਿਆਰ ਹੁੰਦੀ ਹੈ, ਆਹ ਪਾਤੀ ਆਪਾਂ ਬਲੈਕ ਸਾਲਟ, ਠੀਕ ਹੈ।
ਆ ਪਾਏ ਬਲੈਕ ਸਾਲਟ।
ਫਿਰ ਆਪਾਂ ਉਹ ਲਾਣੀ ਹੈ
ਬਲੈਕ ਸਾਲਟ ਨਹੀਂ ਹੈਗੀ,
ਸੌਰੀ ਸੌਰੀ ਸੌਰੀ, ਥੋੜੀ ਗਲਤੀ ਲੱਗ ਗਈ।
ਬਲੈਕ ਪੇਪਰ, ਬਲੈਕ ਪੇਪਰ।
ਭੁੱਖੇ ਨੰਗੇ ਸਾਰਿਆਂ ਨੂੰ ਹੁਣ ਸਾਲਿਆਂ ਨੂੰ ਵਲੋਗ ਬਣਾ ਦੇ। ਕਿਹੜੇ ਮਸਾਲੇ? ਸੂਫੀਆ ਮਸਾਲੇ। ਗਰਮ ਗਰਮ।
ਬਤਿੰਦਾ ਤੂੰ ਮਰ ਜਾਣਾ ਸਾਡੇ ਹੱਥ। ਮੈਨੂੰ ਲੱਗਾ ਕਿ ਬੱਕਰਾ ਧਰਿਆ ਆ।
ਉਹ ਭਰਾਵਾ ਸੂੰਗ ਲਾ ਕੇ ਬੱਕਰ ਵਾਲੇ ਨਹੀਂ ਹੈਗੇ ਅਸੀਂ।
ਉਹ ਸਾਨੂੰ ਤੇ ਆਪ ਦੇਖੇ ਨੂੰ।
ਸਾਡੀ ਬਣ ਗਈ ਤੜਕੇ ਵਾਲੀ ਮੈਗੀ। ਮੈਗੀ ਬਣ ਕੇ ਤੜਕੇ ਵਾਲੀ ਤਿਆਰ ਹੈ ਤੇ ਹੁਣ ਆਪਾਂ ਪਾਉਂਦੇ ਹਾਂ ਭਾਂਡਿਆਂ 'ਚ ਤੇ ਫਿਰ ਇਹਨੂੰ ਖਾਂਦੇ ਹਾਂ।
ਚਲ ਚਲ ਗਿਆ, ਕੋਈ ਗੱਲ ਨਹੀਂ। ਇੱਥੇ ਰੱਖੋ ਬੋਰੀ ਤੇ।
ਤੇਲ 'ਚ ਹੋ ਜਾਣਾ ਨਾ, ਬਾਅਦ 'ਚ ਪਾ ਲਾਂਗੇ ਨਾ।
ਉਸ ਤੋਂ ਬਾਅਦ ਕੌਫੀ ਪੀ ਕੇ ਘਰੇ।
ਉਦੋਂ ਕੋਈ ਫਿਕਰ ਦੇਖਣਾ ਥੋੜ੍ਹਾ ਜਿਹਾ ਤਾਂ ਵੀ ਚੱਕਰ
ਇਹ ਚੀ ਯਾਰ ਕਰ ਲੋ, ਜੂਠੀ ਕੀਤੀ ਹੈ ਇਹ।
ਕੀ ਇਹ 'ਚ ਹੋਣਾ ਇੰਨਾ ਉਹ ਗੰਦਾ ਹੋ ਗਿਆ ਤੇਲ। ਹੈ ਉਰਿਆ ਕੁਛ ਨਾ ਕਰ।
ਹੁਣ ਲੱਗੀ ਨਾ ਆ ਵੱਡੀ ਲੱਕੜ ਨੇ ਬੜਾ ਕੰਮ ਖਰਾਬ ਕੀਤਾ ਇੱਥੇ। ਅਸੀਂ ਬਣਾ ਰਹੇ ਹਾਂ ਜੀ ਫਰੈਂਚ ਫਰਾਈਜ਼। ਆ ਮਾੜਾ ਦਿਖਾਈ ਅੱਗੇ।
ਐਦੀ ਅੱਗੇ ਆ ਜਾ, ਐਦੀ ਪਿੱਛੇ ਚੱਲ ਜੀ। ਬਣ ਰਹੀ ਫਰਾਈਆਂ ਤੇ ਬਣ ਰਹੀ ਜੀ ਫਰੈਂਚ ਫਰਾਈਜ਼। ਅੱਗ ਨਾ ਘਟੇ ਬੱਲਿਓ, ਘੱਟ ਘੱਟ ਗਈ ਵੀਰੇ।
ਉਹ ਘੱਟ ਹੋ ਗਈ, ਕਰ ਦੋ।
ਇਹਨੂੰ ਮਾੜਾ ਜਿਹਾ ਹੰਗਾਲ ਦੋ ਅੱਗ ਨੂੰ।
ਤੇਰਾ ਅੰਦਰ ਚੰਗਾ।
ਹਾਂ ਹਾਂ, ਉਹ ਬਣੀਆਂ ਹੋਈਆਂ, ਉਹ ਥੋੜ੍ਹੀਆਂ ਬਣ ਵੀ ਗਈਆਂ ਨੇ, ਉਹ ਵੀ ਦਿਖਾਓ।
ਇਹ ਆਪਣਾ
ਓਕੇ ਉਸਤਾਦ ਜੀ, ਓਕੇ। ਕਿੰਨੇ ਨੇ?
ਪੰਜ।
ਤਿੰਨ ਕੁ ਪਾ, ਇਹ ਸਾਰੇ ਪਾ ਲਈਏ। ਠੰਡ ਲੱਗਦੀ ਆ?
ਨਾ ਨਾ
ਹਾਂ, ਨਾਲੇ ਹੁਣੇ ਹੱਥ ਸੇ
ਯਾਰ, ਆਹ ਤਾਂ ਆਰਮੀ ਵਾਲੇ। ਕੌਫੀ ਬਣ ਰਹੀ ਹੈ, ਕੌਫੀ। ਠੰਡ ਦੇ ਆ ਚੱਲਦੇ ਮਹੀਨੇ ਗੋਰੀਏ।
ਲੱਗੇ ਅਸੀਂ ਕੌਫੀ ਪੀਣ ਗੋਰੀ।
ਚੱਲ,
ਕਿਹੜਾ ਓਏ
ਕੀ ਰੋਲਾ ਪਾਇਆ?
ਦੇਖੀ ਅਗਲਾ ਫੈਰ ਹੀ ਨਾ ਮਾਰੇ। ਲੈਂਦਾ
ਕਾਕਾ।
ਕੀ ਪ੍ਰੋਬਲਮ ਆ ਕਹਿੰਦਾ ਤੁਹਾਨੂੰ?
ਮੈਂ ਕਿਹਾ ਅੰਕਲ ਜੀ, ਕੀ ਗੱਲ ਹੋ ਗਈ?
ਅਸੀਂ ਬਣਾਈ ਨਾਲ ਕੌਫੀ ਤੇ ਨਾਲ ਬਣਾਈ ਫਰੈਂਚ ਫਰਾਈਜ਼। ਕੌਫੀ ਬਹੁਤ ਟੇਸਟੀ ਹੈ ਤੇ ਫਰੈਂਚ ਫਰਾਈਜ਼ ਵੀ ਬਹੁਤ ਟੇਸਟੀ।
ਕੀ ਹੈ? ਬੜਾ ਨੀਲੇ ਕਰਕੇ ਦਿਖਾਓ ਫਰਾਈਜ਼,
ਪੂਰਾ ਸਵਾਦ ਲੈ ਰਹੇ ਹਾਂ ਜੀ ਅਸੀਂ, ਤੁਸੀਂ ਵੀ ਸਵਾਦ ਲਓ ਪੂਰਾ ਕਮੈਂਟਾਂ, Like, ਸ਼ੇਅਰ ਦੇ ਨਾਲ।
ਬਹੁਤ ਘੈਂਟ ਚੀਜ਼।
Subscribe ਕਰਿਓ, Like ਕਰਿਓ, ਸ਼ੇਅਰ ਕਰਿਓ। Thank you.
ਸੌਂ ਪਾ ਦੋ।
ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ। ਅਸੀਂ ਆਏ ਸੀਗੇ ਜੀ ਅੱਜ camping ਕਰਨ ਤੇ ਜੰਗਲ ਦੇ ਵਿੱਚ ਆ। ਆਹ ਦੇਖੋ ਤੁਸੀਂ ਮਾਹੌਲ, ਆਲੇ ਦੁਆਲੇ ਪੂਰਾ ਹਨੇਰਾ ਆ। camping ਕਰਨ ਤੇ ਹੋਪ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। Like ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you so much. ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ।